ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ। ਤੇ ਪਿੱਛੇ ਕੱਪੜੇ ਸੁੱਕਣੇ ਪਾਏ ਆ, ਉਹ ਇਸ ਕਰਕੇ ਕਿ ਬਾਹਰ ਬਾਰਿਸ਼ ਹੋ ਰਹੀ ਆ। ਅੱਜ ਜਿਹੜਾ ਬਾਹਰ ਦਾ ਮੌਸਮ ਜਿਹੜਾ ਤੁਸੀਂ ਵੇਖ ਸਕਦੇ, ਬੜਾ ਵਧੀਆ, ਸ਼ੁਕਰ ਹੈ ਰੱਬ ਦੀ ਘੜੀ ਨੂੰ ਕਿਤੇ ਮੌਸਮ ਠੰਡਾ ਹੋਇਆ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਐ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਫਿਰ, ਪੀ ਲਿਆ ਆਪਣਾ ਸ਼ੇਕ?
ਅੱਛਾ, ਸਭ ਤੋਂ ਵੱਡਾ ਨਹੀਂ ਫੜਿਆ ਆ ਕੇ।
ਸਭ ਤੋਂ ਵੱਡਾ ਗਲਾਸ ਮੈਂ ਪਾਪਾ ਲਈ ਰੱਖਿਆ ਸੀ। ਚਲੋ ਇਹ ਹੈਗਾ ਪਾਪਾ ਜੀ ਲਈ, ਇਹ ਹੈਗਾ। ਤੇ ਅੱਜ ਪਤਾ ਕੀ, ਇਹ ਨਾ ਅਹ, ਸਾਡੇ ਘਰ ਦੇ ਅੰਬ ਸੀ ਤੇ ਪਰ ਨਾ ਅੰਬ ਸਾਡਾ ਐਡਾ ਭੈੜਾ ਨਿਕਲਿਆ, ਮਤਲਬ ਉਹਦੇ ਨਾ ਅੰਬ ਗਲੀ ਜਾਂਦੇ ਆ ਅੰਦਰੋਂ, ਜਦੋਂ ਪੱਕਦੇ ਆ ਤੇ ਗਲੀ ਜਾਂਦੇ ਆ।
ਬਹੁਤ ਸਵਾਦ ਬਣਿਆ ਸੱਚੀ।
ਜਿਹੜੇ ਕੱਚੇ ਆ ਉਹ ਠੀਕ ਆ, ਜਿਹੜਾ ਵੀ ਅੰਬ ਥੋੜਾ ਜਿਹਾ ਪੀਲਾ ਹੁੰਦਾ ਆ ਉਹ ਨਾ ਗਲ ਜਾਂਦਾ ਆ। ਤੇ ਆ ਮੈਂ ਉਹਦੀ ਬਣਾਈ ਅੱਜ ਫਰੂਟੀ, ਬੜੀ ਸਵਾਦ ਬਣੀ ਆ। ਮੈਂ ਰੈਸਪੀ ਇਹਦੀ ਬਣਾਈ ਨਹੀਂ, ਇਸ ਤਰ੍ਹਾਂ ਹੀ ਦੱਸ ਦਿੰਦੀ ਆ। ਅੰਬਾਂ ਨੂੰ ਜਿਹੜੇ ਪੱਕੇ ਤੇ ਕੁਝ ਪੱਕੇ ਲਏ, ਕੁਝ ਕੱਚੇ ਲਏ, ਤੇ ਉਹਨਾਂ ਨੂੰ ਆਪਾਂ ਮਿਕਸੀ ਗ੍ਰਾਈਂਡਰ ਛਿੱਲ ਕੇ, ਧੋ ਕੇ, ਮਤਲਬ ਕੱਟ ਕੇ ਉਹਦੇ ਪੀਸ ਤੇ ਮਿਕਸੀ ਗ੍ਰਾਈਂਡਰ 'ਚ ਪਾ ਕੇ, ਵਿੱਚ ਖੰਡ ਪਾ ਕੇ ਤੇ ਚਲੋ ਜੀ ਉਹਨੂੰ ਗਰ ਕਰਾ ਕੇ, ਉਹਨੂੰ ਗਰ ਕਰਾ ਕੇ, ਉਹ ਡੁੱਲ ਗਿਆ, ਗਰ ਕਰਾ ਕੇ ਤੇ ਗਲਾਸਾਂ 'ਚ ਪਾਤਾ ਤੇ ਉੱਤੇ ਪੁਦੀਨੇ ਦੀਆਂ ਪੱਤੀਆਂ ਲਾਤੀਆਂ।
ਨਹੀਂ ਨਹੀਂ,
ਮੰਮੀ ਪੀ ਕੇ ਉੱਤੇ ਖੜੇ ਨੇ।
ਬਹੁਤ ਸਵਾਦ।
ਮੰਮੀ, ਤੁਹਾਨੂੰ ਕਿਵੇਂ ਦਾ ਲੱਗਾ? ਮੰਮੀ ਮੇਰੇ ਦੁਆਲੇ ਸਵੇਰ ਦੇ ਚੜੀ ਸੀ, ਕੀ ਬਣਾਏਗੀ ਇਹਨਾਂ ਦਾ, ਕੀ ਬਣਾਏਗੀ ਇਹਨਾਂ ਦਾ? ਮੈਂ ਕਿਹਾ ਮੰਮੀ ਨੂੰ ਇੰਨਾ ਫਿਕਰ ਲੱਗਾ ਸੀ ਨਾ ਅੰਬਾਂ ਦਾ, ਕੋਈ ਹਿਸਾਬ ਹੀ ਨਹੀਂ। ਮੈਂ ਕਿਹਾ ਮੈਂ ਬਣਾ, ਮੈਂ ਇੱਕ ਵਾਰੀ ਕਿਹਾ, ਮੈਂ ਕਿਹਾ ਮੈਂ ਬਣਾ ਦੂੰਗੀ ਕੁਛ ਨਾ ਕੁਛ ਤੇ ਬਣਾਉਂਗੀ, ਤੁਸੀਂ ਫਿਕਰ ਕਰ ਲਈ ਕਰਦੇ ਜੇ।
ਹਾਂਜੀ।
ਫਿਰ ਇੱਕ ਮੈਂ ਬਣਾਤੀ ਹੈ ਚਟਨੀ ਤੇ ਇੱਕ ਮੈਂ ਉਹ ਗੈਸ ਤੇ ਬੜੇ ਸੌਖੇ ਜਿਹੇ ਤਰੀਕੇ ਨਾਲ ਨਾ ਰੱਖਿਆ।
ਅੱਛਾ ਜੀ।
ਮੈਨੂੰ ਦਲਜੀਤ ਦੀ ਆਉਂਦੇ ਕਹਿੰਦੇ, ਸਕੂਲ ਤੋਂ ਆਏ ਆ ਤੇ ਕਹਿੰਦੇ ਵੀ ਤੁਸੀਂ ਕੋਈ ਮਤਲਬ ਵੀਡੀਓ।
ਮੈਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਕਿ ਤੁਸੀਂ ਤਿੰਨ ਰੈਸਪੀਆਂ ਬਣਾਈਆਂ ਤੇ ਤੁਸੀਂ ਤਿੰਨਾਂ ਦੀ ਵੀਡੀਓ ਕਿਉਂ ਨਹੀਂ ਬਣਾਈ? ਤੇ ਮੈਨੂੰ ਕਹਿੰਦੇ ਮੇਰੇ ਕੋਲ ਕੋਈ ਹੈ ਨਹੀਂ ਸੀ ਕੈਮਰੇ ਵਾਸਤੇ, ਹਨਾ। ਤੇ ਮੈਂ ਕਿਹਾ ਜੇ ਕੋਈ ਕੈਮਰੇ ਵਾਸਤੇ ਨਹੀਂ ਸੀਗਾ ਤੇ ਤੁਸੀਂ ਹੁਣ ਬਣਾ ਲਓ, ਤੁਸੀਂ ਦੱਸ ਦਿਓ, ਔਰਲ ਰੈਸਪੀ ਦੱਸ ਦਿਓ, ਕਿਸੇ ਨੂੰ ਆਈਡੀਆ ਮਿਲ ਜਾਏਗਾ, ਕੋਈ ਬਣਾ ਲੇਗਾ।
ਵੈਸੇ ਪਤਾ ਨਹੀਂ ਕੀ ਗੱਲ, ਹੁਣ ਮੇਰਾ ਕੋਈ ਰੈਸਪੀ ਮਤਲਬ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ। ਮੈਨੂੰ ਲੱਗਦਾ ਸ਼ਾਇਦ ਮੈਂ ਥੋੜ੍ਹੀ ਦੇਰ ਤੱਕ ਚੈਨਲ ਛੱਡ ਹੀ ਦੇਵਾਂ, ਕਿਉਂਕਿ ਹੁਣ ਮੈਂ ਬਹੁਤ ਬਣਾ ਲਈਆਂ, ਹੁਣ ਨਹੀਂ ਮੈਂ ਬਣਾਉਣੀਆਂ। ਮੈਨੂੰ ਨਾ ਹੱਲਾਸ਼ੇਰੀ ਜਿਹੀ ਮਿਲ ਜਾਂਦੀ ਆ।
ਨਹੀਂ, ਇਹ ਚੀਜ਼ ਨਹੀਂ ਦੇਣ ਛੱਡਣੀ ਚਾਹੀਦੀ।
ਵੇਖਿਆ, ਮੈਂ ਜਦੋਂ ਵੀ ਨਾਂ ਲੈਂਦੀ ਆ ਕਿ ਮੈਂ ਹੁਣ ਚੈਨਲ ਛੱਡ ਦੇਣਾ, ਬਸ ਬਹੁਤ ਹੋ ਗਿਆ, ਮੈਂ ਤੇਰੀ ਮੈਂ ਤਾਂ ਹੁਣ ਆਪ ਬੁੱਢੀ ਹੋ ਗਈ ਰੈਸਪੀਆਂ ਬਣਾ ਬਣਾ ਕੇ, ਹੁਣ ਨਹੀਂ ਮੈਂ ਬਣਾਉਣੀਆਂ। ਆ ਕਰੰਡੀ ਬਣ ਗਈ ਨਾ ਬੁੱਢਿਆਂ ਵਾਲੀ ਇੱਥੇ, ਇਹੋ ਜਿਹੀ ਮੰਮੀ ਤੇ ਬਣੀ ਆ।
ਨਹੀਂ, ਹੁਣ ਤੁਸੀਂ ਸ਼ਾਇਦ ਇਸ ਤੋਂ ਵੀ ਵਧੀਆ ਬਣਾਓ, ਤੁਸੀਂ ਕਰੀ ਜਾਓ, ਹੋ ਸਕਦਾ ਇਸ ਤੋਂ ਵੀ ਵਧੀਆ ਬਣਾਓ।
ਛੱਡਣਾ ਨਹੀਂ ਹੈ। ਛੱਡਣਾ ਕਾਹਦੇ ਲਈ ਹੈ?
ਕਿਉਂ?
ਜਿਹੜਾ ਕੰਮ ਸ਼ੁਰੂ ਕੀਤਾ ਉਹਨੂੰ ਛੱਡਣਾ ਕਿਉਂ? ਉਸ ਤੋਂ ਵਧੀਆ ਕਰੋ।
ਹਮ, ਠੀਕ ਆ।
ਛੱਡਣਾ ਕਿਉਂ ਆ?
ਅੱਜ ਸਾਡਾ ਫੁਲਕਿਆਂ ਵਾਲਾ ਡੱਬਾ ਵੀ ਜਿਹੜਾ ਹੈ ਹੌਟ ਕੇਸ, ਹੌਟ ਕੇਸ ਤਾਂ ਨਹੀਂ ਹੈ ਵੈਸੇ, ਸਟੀਲ ਦਾ ਹੀ ਆ। ਸਾਰੀਆਂ ਚੀਜ਼ਾਂ ਸਾਡੇ ਕੋਲ ਸਟੀਲ ਦੀਆਂ ਹੀ ਆ। ਤੇ ਉਹ ਵੀ ਸਾਡੇ ਟੇਬਲ ਤੇ ਪਿਆ ਆ। ਇੱਧਰ ਥੋੜ੍ਹਾ ਜਿਹਾ ਫਰੂਟ ਪਿਆ ਆ। ਡਾਈਨਿੰਗ ਟੇਬਲ ਹੋ ਗਿਆ, ਉਹ ਮਾਈਕਰੋ ਸਾਡਾ ਖਚਾ ਖਚ ਭਰਿਆ ਪਿਆ ਆ, ਫਰਿੱਜ ਹੋ ਗਈ ਆ, ਮਤਲਬ ਕੋਈ ਚੀਜ਼ ਰਹਿੰਦੀ ਨਹੀਂ ਜਿੱਥੇ ਸਮਾਨ ਨਾ ਹੋਵੇ।
ਉਹ ਤੇ ਭਰਿਆ ਰਹਿੰਦਾ ਆ। ਮੰਮੀ ਉਹ ਤੇ ਕੁਛ ਨਾ ਕੁਛ ਧੋ ਕੇ ਟਿਕਾ ਕੇ ਰੱਖਦੇ ਆ ਓਵਨ ਤੇ।
ਤੇ ਆ ਮੈਂ ਗੁਰ ਸਾਵਲ ਦੇ ਪਾਪਾ ਲਈ ਰੱਖਿਆ ਆ ਫਰੂਟੀ, ਕਿਉਂਕਿ ਹਾਂ ਇਹ ਇਹ ਨਾ ਫਰੂਟੀ ਬਣਾਈ ਘਰੇ, ਮਤਲਬ ਇਹਦੇ 'ਚ ਇਹ ਆ ਕਿ ਕਲਰ ਅੰਬ ਜਿਹੜੇ ਬਹੁਤ ਜ਼ਿਆਦਾ ਪੱਕੇ ਨਹੀਂ, ਮਿੱਠੇ ਸੀ ਪਰ ਪੱਕੇ ਬਹੁਤ ਨਹੀਂ।
ਉਹਨਾਂ ਆ ਕੇ ਬੜੇ ਖੁਸ਼ ਹੋਣਾ, ਦੇਖਿਓ।
ਉਹਦੀ ਬਣਾਈ, ਪਰ ਸਵਾਦ ਬਹੁਤ ਆ।
ਪਰ ਸਵਾਦ ਆ। ਹਾਂਜੀ, ਮਿੱਠਾ ਵੀ ਬਹੁਤ ਵਧੀਆ ਹੈ।
ਮੈਂ ਮੈਂ ਨਹੀਂ ਪੀਤਾ, ਮੈਂ ਮਾੜਾ ਜਿਹਾ ਦੋ ਚਮਚ ਹੀ ਲਏ ਬਸ, ਕਿਉਂਕਿ ਮੈਂ ਅੰਬ ਖਾ ਲਏ ਸੀ ਉੱਥੇ ਬਾਹਰ ਕੱਟਦਿਆਂ ਕੱਟਦਿਆਂ ਨਾ ਅੰਬ ਖਾਈ ਗਈ। ਇਸ ਤਰ੍ਹਾਂ ਤੁਹਾਨੂੰ ਪਤਾ ਜਦੋਂ ਪੱਕੇ ਨਿਕਲਣ ਫਿਰ ਦਿਲ ਕਰਦਾ ਖਾਣ ਨੂੰ। ਅਸਲ 'ਚ ਪਤਾ ਕੀ ਹੋਇਆ, ਕੱਲ੍ਹ ਨਾ ਸਾਡੇ ਕਿਹਾ ਵੀ ਚਲੋ ਇੱਕ ਦੋ ਇਹ ਇੱਕ ਅੰਬ ਲੱਥਾ ਤੇ ਮੈਂ ਉਹਨੂੰ ਬੜਾ ਸੰਭਾਲ ਕੇ ਰੱਖਿਆ ਕਿ ਚਲੋ ਸਾਰੇ ਜਣੇ ਨਾ ਇਕੱਠੇ ਖਾਵਾਂਗੇ। ਜਦੋਂ ਮੈਂ ਰਾਤੀ ਉਹਨੂੰ ਕੱਟਿਆ ਤੇ ਉਹ ਸਾਰਾ ਵਿੱਚੋਂ ਗਲਿਆ, ਜਿਵੇਂ ਕਿ ਪਿਛਲੇ ਸਾਲ ਹੋਇਆ ਸੀ। ਮੈਨੂੰ ਲੱਗਦਾ ਸਾਡਾ ਬੂਟਾ ਹੀ ਨਹੀਂ ਚੰਗਾ। ਤੇ ਫਿਰ ਫਿਰ ਉਹਨੂੰ ਚੱਕਿਆ, ਫਿਰ ਆਪਾਂ ਕੱਲ੍ਹ ਨਾ ਸਾਰੇ ਜਿਹੜੇ ਪੱਕੇ ਪੱਕੇ ਉਹ ਲਾ ਲਏ।
ਹੁਣ ਵੱਢ ਦੇਣਾ ਉਹਨੂੰ।
ਜਦੋਂ ਉਹ ਘੱਟੋ ਘੱਟ ਵੀ ਚਾਰ ਪੰਜ ਕਿੱਲੋ ਅੰਬ ਹੋਣੇ ਆ, ਜਿਹੜਾ ਕੱਟੀਏ ਉਹੀ ਗਲਿਆ, ਜਿਹੜਾ ਕੱਟੀਏ ਉਹੀ ਮਤਲਬ ਵਿੱਚੋਂ ਖਰਾਬ, ਮਤਲਬ ਸਮੈਲ ਵੀ ਨਹੀਂ ਸੀ ਤੇ ਮਿੱਠੇ ਇੰਨੇ, ਉਹ ਸ਼ਹਿਦ ਨਾਲੋਂ ਵੀ ਵੱਧ ਮਿੱਠੇ, ਜਿਹੜਾ ਕੱਟੀਏ ਉਹੀ ਖਰਾਬ, ਇੱਕ ਵੀ ਅੰਬ ਨਹੀਂ ਠੀਕ ਨਿਕਲਿਆ।
ਹਾਂਜੀ।
ਇੰਨਾ ਦੁਖੀ ਫਿਰ ਹਾਰ ਕੇ ਜਿਹੜੇ ਕੱਚੇ ਹੈਗੇ ਸੀ ਨਾ ਉਹ ਵੀ ਸਾਰੇ ਆਪਾਂ ਲਾ ਲਏ। ਜ਼ਿਆਦਾ ਤਾਂ ਨਹੀਂ, ਵੀਹ ਪੱਚੀ ਸਾਰੇ ਅੰਬ ਹੀ ਉੱਪਰ ਹੈ ਵੀ, ਮਤਲਬ ਅੱਧਾ ਅੱਧਾ ਕਿੱਲੋ ਦਾ ਅੰਬ ਹੋਣਾ, ਇੰਨਾ ਨਾ ਵੱਡਾ ਅੰਬ ਸੀ। ਅੰਬ ਵੇਖਣ ਨੂੰ ਬਹੁਤ ਸੋਹਣੇ ਸੀ, ਬਾਅਦ ਚ ਉਹ ਦਿਖਾਏ ਨਹੀਂ ਮੈਂ ਵਿੱਚ।
ਹਾਂਜੀ, ਕਾਫੀ ਵਧੀਆ ਸੀ, ਹਾਂਜੀ।
ਤੇ ਹੁਣ ਨਾ ਦੁਖੀ ਹੋ ਗਏ, ਸਾਨੂੰ ਇਹਨੂੰ ਵੱਢਣਾ ਹੀ ਪੈਣਾ। ਤੇ ਹੁਣ ਅਸੀਂ ਹੁਣ ਅਸੀਂ ਇੱਕ ਦੋ ਦਿਨਾਂ 'ਚ ਇਹਨੂੰ ਵੱਢ ਦੇਣਾ, ਕਿਉਂਕਿ ਜਦੋਂ ਫਰੂਟ ਹੀ ਨਹੀਂ ਚੰਗਾ ਹੈਗਾ। ਤੇ ਮੰਮੀ ਦੇ ਨਾ ਇੱਕ ਬ੍ਰਦਰ ਆ, ਕਜ਼ਨ ਬ੍ਰਦਰ, ਉਹ ਐਗਰੀਕਲਚਰ ਡਿਪਾਰਟਮੈਂਟ 'ਚ ਆ। ਤੇ ਮੈਂ ਮੰਮੀ ਆਪਣੇ ਹੈ ਨਾ ਪੁੱਛਣਾ ਸੀ ਮਾਮਾ ਜੀ ਨੂੰ ਵੀ ਕੀ ਕਰੀਏ, ਤਾਂ ਮੰਮੀ ਕਹਿੰਦੇ, ਉਹ ਕਹਿੰਦੇ ਵੱਢ ਦੋ ਜੇ ਨਹੀਂ ਚੰਗੇ। ਤੇ ਸੋ ਇਹਨੂੰ ਵਿਚਾਰੇ ਨੂੰ ਹੁਣ ਵੱਢਣਾ ਹੀ ਪੈਣਾ, ਹੋਰ ਕੀ ਕਰ ਸਕਦੇ ਆ। ਤੇ ਪਰ ਜਾਂਦੇ ਜਾਂਦੇ ਵੀ ਆਪਾਂ ਇਹਦੇ ਤੋਂ ਜਿਹੜੀਆਂ ਤਿੰਨ ਚੀਜ਼ਾਂ ਅੱਜ ਮੈਂ ਬਣਾ ਲਈਆਂ, ਇੱਕ ਬਣਾ ਲਈ ਆ ਫਰੂਟੀ।
ਜਾਂਦੇ ਜਾਂਦੇ ਨੇ ਵੀ ਸਾਨੂੰ ਦੇਖ ਲਓ ਕਿੰਨਾ ਕੁਝ ਦੇਤਾ, ਫਿਰ ਵੀ ਉਹਦਾ ਗੁਣ ਤੇ ਦੇਣ।
ਅਜੇ ਤੇ ਲੱਕੜਾਂ ਵੀ ਇਹਦੀਆਂ ਕੰਮ ਆਉਣੀਆਂ ਤੇ।
ਬਿਲਕੁਲ ਜੀ, ਲੱਕੜਾਂ, ਪੱਤੇ ਸਭ ਕੁਝ।
ਪਰ ਕੀ ਹੈ ਨਾ, ਬੜਾ ਦੁੱਖ ਹੁੰਦਾ ਜਦੋਂ ਇਸ ਤਰ੍ਹਾਂ ਫਰੂਟ ਵਾਲਾ ਕੋਈ ਬੂਟਾ ਇੰਝ ਹੋ ਜੇ। ਕਿੰਨੀਆਂ ਇੱਧਰ ਇੱਧਰ ਨਾ ਦੇਸੀ ਤਰੀਕੇ ਨਾਲ ਮੁਰੱਬਾ ਬਣ ਡਿਆ ਆ।
ਜੀ।
ਤੇ ਰੈਸਪੀਆਂ ਤਾਂ ਵਾਕਈ ਕਿੰਨੀਆਂ ਬਣ ਸਕਦੀਆਂ। ਇੱਧਰ ਮੈਂ ਬਿਨਾਂ ਪਿਆਜ਼ ਤੋਂ ਭਿੰਡੀ ਬਣਾਈ ਆ ਤੇ ਆਹ ਬਣਾਈ ਚਟਨੀ। ਕਿੰਨੀਆਂ ਚੀਜ਼ਾਂ ਬਣਾਈਆਂ। ਤੇ ਇਹ ਬਸ ਨਾ ਅੰਬਾਂ ਨੂੰ ਧੋ ਕੇ, ਛਿੱਲ ਕੇ ਤੇ ਉਹਨਾਂ ਨੂੰ ਪੀਸ ਵਿੱਚ ਕੱਟ ਕੇ ਤੇ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਕੁੱਕਰ ਦੇ ਵਿੱਚ ਅੰਬ ਪਾ ਤੇ ਨਾਲ ਹੀ ਮੈਂ ਖੰਡ ਪਾਤੀ। ਇਹਨੂੰ ਤਾਂ ਤਿੰਨ ਚਾਰ ਵਿਸਲਾਂ ਆਪਾਂ ਮਰਵਾਉਣੀਆਂ ਤੇ ਇਹਦਾ ਬਣ ਜਾਣਾ ਆ ਮੁਰੱਬਾ। ਤੇ ਉਹ ਆਪਾਂ ਫਿਰ ਸਾਡੇ ਸਾਵਲ ਨੇ ਝਟਪਟ ਖਾ ਲੈਣਾ ਆ, ਬਹੁਤਾ ਟਾਈਮ ਨਹੀਂ ਲੱਗਣਾ, ਕਿਉਂਕਿ ਸਾਵਲ ਨੂੰ ਮਿੱਠੀਆਂ ਚੀਜ਼ਾਂ ਬੜੀਆਂ ਪਸੰਦ ਆ। ਤੇ ਸੋ ਹੁਣ ਸਾਵਲ ਜੀ ਨੇ ਖਾ ਲੈਣਾ, ਹੁਣ ਪਾਪਾ ਵੀ ਆਉਣ ਵਾਲੇ ਆ।
ਭਿੰਡੀ ਨਾਲ ਮਿਲਦੀ ਆ।
ਵੇਖਦੇ ਆ ਪਾਪਾ ਕੀ ਬੋਲਦੇ ਨੇ ਆ ਕੇ, ਉਹਨਾਂ ਨੂੰ ਪਸੰਦ ਆਉਂਦਾ ਕਿ ਨਹੀਂ ਆਉਂਦੀ ਫਰੂਟੀ। ਹਾਂਜੀ ਸਾਹਿਬ, ਪੂਰਾ ਪੀ ਲਿਆ ਵੱਡਾ ਗਲਾਸ? ਹੁਣ ਕੁਛ ਖਾਣਾ ਹੋਰ ਕਿ ਬਸ ਚੱਲੂ ਇਹਦੇ ਨਾਲ? ਕੀ ਖਾਓਗੇ?
ਉਹਨੇ ਹੁਣ ਚੱਲੀ ਜਾਣਾ ਕਿ
ਇੱਕ ਅੰਬ?
ਹੁਣ ਨਹੀਂ ਉਹਦੀ ਮਸ਼ੀਨ ਰੁਕਣੀ, ਹੁਣ ਚੱਲੀ ਜਾਣੀ ਰਾਤ ਤੱਕ
ਹਾਂ, ਹੁਣ ਸਾਵਲ ਨੇ ਨਾ ਇੱਕ ਘੰਟਾ ਨਾ, ਜਦੋਂ ਸਕੂਲ ਤੋਂ ਆਉਂਦਾ, ਇੱਕ ਘੰਟਾ ਇਹਨੇ ਮਤਲਬ ਚਾਰ ਵਜੇ ਆਇਆ, ਪੰਜ ਵਜੇ ਤੱਕ ਇਹਨੇ ਇਸ ਤਰ੍ਹਾਂ ਹੀ ਬਸ ਕੁਛ ਨਾ ਕੁਛ ਖਾਈ ਜਾਣਾ, ਖਾਈ ਜਾਣਾ, ਤੇ ਰਾਤ ਨੂੰ ਵੀ ਕੁਛ ਨਹੀਂ ਖਾਣਾ।
ਪੰਜ ਵਜੇ ਤੱਕ।
ਹੁਣ ਆ ਜਿਹੜਾ ਫਰੂਟ ਪਿਆ ਨਾ, ਹੁਣ ਸਾਵਲ ਪਤਾ ਨਹੀਂ ਸਵੇਰ।
ਇਹੀ ਹੈ। ਇਹ ਦੋ ਖਾ ਗਏ ਆ, ਦੋ ਖਾ ਲਿਆ ਉਹਨੇ, ਅਜੇ ਫੇਰ ਹੱਥ ਫੇਰਨਾ ਆ।
ਅੱਛਾ ਹਾਂ, ਤੇ ਅਜੇ ਹਾਂ, ਸਾਵਲ ਨੂੰ ਫਰੂਟ ਬਹੁਤ ਪਸੰਦ ਆ।
ਖਤਮ ਹੀ ਸਮਝੋ।
ਰੋਟੀ ਇਹਨੂੰ ਮਿਲੇ ਨਾ ਮਿਲੇ, ਫੁਲਕੇ ਅੱਜ ਕੱਲ੍ਹ ਦੋ ਹੀ ਖਾਣ ਡਿਆ ਆ, ਧੱਕੇ ਨਾਲ ਇੱਕ ਰਾਤ ਨੂੰ ਖਵਾਉਂਦੀ ਆ ਮੈਂ।
ਹਾਂਜੀ, ਫਰੂਟ ਹਾਂਜੀ।
ਤੇ ਅੱਜ ਕੱਲ੍ਹ ਫਲਾਹਾਰੀ ਹੋ ਗਏ ਬਾਬਾ ਜੀ ਸਾਡੇ। ਕਿਉਂ ਬਾਬਾ ਜੀ? ਉਧਰ ਹੁਣ ਬਣ ਚੱਲਿਆ ਤੁਹਾਡਾ ਮੁਰੱਬਾ ਬਣ ਚੱਲਿਆ, ਹੁਣ ਤੁਸੀਂ ਮੁਰੱਬਾ ਖਾਣਾ ਰੱਜ ਰੱਜ ਕੇ, ਹਨਾ? ਮੰਮੀ ਕੱਟਣ ਡੇ ਨੇ ਕੜੀ ਪੱਤਾ। ਸ਼ਿਮਲਾ ਮਿਰਚ ਕਿੱਥੇ ਪਾਉਣੀ ਜੇ ਇੱਕ?
ਮਿਰਚ ਮਿਰਚ ਪਾਣ ਦੇ ਵਿੱਚ।
ਵਿੱਚੇ ਹੀ ਆਟੇ 'ਚ ਪਾਉਣੀ।
ਉਹ ਤੁਹਾਡਾ ਵੱਖਰਾ ਹੁੰਦਾ ਨਾ ਆਟਾ, ਮੇਰਾ ਵੱਖਰਾ ਹੁੰਦਾ ਨਾ।
ਅੱਛਾ,
ਤੁਸੀਂ ਮਿਰਚਾਂ ਵਾਲਾ ਖਾਂਦੇ ਜੀ, ਮੇਰਾ ਮਿਰਚ ਤੋਂ ਬਗੈਰ ਦੋ ਪੇੜੇ।
ਮੈਂ ਵੀ ਸਵੇਰੇ ਸੋਚ ਰਹੀ ਸੀ, ਮੈਂ ਕਿਹਾ ਇਹਦੇ ਵਿੱਚ ਮਿਰਚ ਲੱਗਣ ਡਈ ਆ ਪਾਈ।
ਨਹੀਂ, ਮੇਰਾ ਵੱਖਰਾ ਹੀ ਨਾ ਤੁਹਾਡੇ ਵਾਲੇ 'ਚ।
ਖੀਰੇ ਦਾ ਵੱਖਰਾ ਨਾ।
ਹੁਣ ਤੁਸੀਂ ਮਿਰਚਾਂ ਖਾਇਆ ਕਰੋ, ਮੈਂ ਆਪਣਾ ਵੱਖਰਾ ਹੀ ਕਰ ਲਿਆ ਸਿਸਟਮ।
ਦੋ ਪੇੜੇ ਵੱਖਰੇ ਪਾ ਦਿੰਦੀ ਹਾਂ।
ਹੁਣ ਅਲੱਗ ਹੋ ਗਈ ਆ।
ਮਿਰਚ ਵਧੀਆ ਰਹਿੰਦੀ, ਥੋੜੀ ਬਹੁਤ ਤੇ ਖਾਣੀ ਚਾਹੀਦੀ ਹੈ।
ਤੇ ਨਹੀਂ ਪਚਦੀ, ਕੀ ਕਰਾਂ, ਨਹੀਂ ਖਾਧੀ
ਉਹਦੇ ਨਾਲ ਨਹੀਂ
ਹਾਂਜੀ ਹਾਂਜੀ, ਬਿਲਕੁਲ
ਜਾਂਦੀ।
ਛਾਲੇ ਪੈ ਜਾਂਦੇ ਹੁੰਦੇ।
ਬਿਲਕੁਲ।
ਮੇਰੇ ਫੂਡ ਪਾਈਪ ਇੰਝ ਜਿੱਦਾਂ ਸਾੜੀ ਗਈ ਹੁੰਦੀ ਆ, ਮੈਂ ਨਹੀਂ ਖਾ ਸਕਦੀ। ਸਿਆਲ 'ਚ ਫਿਰ ਵੀ ਥੋੜ੍ਹੀ ਬਹੁਤੀ ਖਾ ਲੈਂਦੀ ਆ, ਗਰਮੀ 'ਚ ਤੇ ਬਿਲਕੁਲ ਨਹੀਂ। ਆਹ ਖਾਸ ਕਰਕੇ ਜਿਹੜੇ ਦੋ ਤਿੰਨ ਮਹੀਨੇ ਆਏ ਤੇ ਬਿਲਕੁਲ ਨਹੀਂ ਖਾਧੀ ਜਾਂਦੀ। ਤੇ ਹੁਣ ਮੈਨੂੰ ਲੱਗਦਾ ਸਮੈਲ ਆਉਣ ਲੱਗ ਪਈ ਆ, ਤੇ ਉੱਧਰ ਵੀ ਮੁਰੱਬੇ ਹੋਣੀ ਵੀ ਲੱਗਦਾ ਬਣ ਹੀ ਗਏ ਨੇ। ਵੇਖ ਲਾਂ ਖੋਲ ਕੇ, ਦੋ ਤਿੰਨ ਵਿਸਲਾਂ ਹੋ ਗਈਆਂ।
ਹਾਂ, ਬੜੇ ਆਰਾਮ ਨਾਲ।
ਚਲੋ ਵੇਖਦੀ ਹਾਂ ਉਹਨੂੰ ਖੋਲ ਕੇ। ਲਓ ਜੀ, ਆਹ ਬਣ ਗਿਆ ਸਾਡਾ ਝਟਪਟ ਮੁਰੱਬਾ। ਮੈਨੂੰ ਲੱਗਦਾ ਥੋੜ੍ਹਾ ਜ਼ਿਆਦਾ ਹੀ ਗਲ ਗਿਆ। ਤੇ ਇਹ ਹੁਣ ਸਾਵਲ ਜੀ ਤੇ ਵਰੁਣ ਜੀ ਨੇ ਖਾ ਜਾਣਾ। ਚਲੋ ਵਰੁਣ ਜੀ ਤੇ ਖੈਰ ਇੱਥੇ ਨਹੀਂ ਆ, ਪਰ ਇਹ ਖਾਧਾ ਪੀਤਾ ਜਾਣਾ ਝਟਪਟ। ਮੰਮੀ, ਸਵਾਦ ਬਣਿਆ?
ਬਹੁਤ ਸਵਾਦ।
ਖੰਡ ਖੁੰਡ ਠੀਕ ਆ?
ਹਾਂ, ਖੰਡ ਜਿਹੋ ਜਿਹੀ ਖੰਡ ਨਿਆਣੇ ਚਾਹੁੰਦੇ ਉਹੋ ਜਿਹੀ ਬਣੀ ਪਈ ਇਹਦੇ।
ਲਓ ਜੀ, ਬਹੁਤਾ ਮਿੱਠਾ ਆ?
ਠੀਕ ਆ, ਬਹੁਤ ਨਹੀਂ ਖੱਟ ਮਿੱਠਾ ਆ।
ਅੱਛਾ, ਖੰਡ ਲੂਣ ਤੇ ਹਮੇਸ਼ਾ ਮੇਰੇ ਹੱਥੋਂ ਘੱਟ ਹੀ ਪੈਂਦਾ। ਤੇ ਉਧਰ ਪਾਪਾ ਜੀ ਵੀ ਬਸ ਪਹੁੰਚ ਪਹੁੰਚ ਗਏ ਨੇ ਬਾਹਰ, ਪੈਰ ਪੂਰ ਧੋਣ ਡਏ ਆ। ਤੇ ਇਹਨੂੰ ਆਪਾਂ ਡੋਂਗੇ 'ਚ ਕੱਢ ਲੈਂਦੇ ਆ। ਲਓ ਜੀ, ਇਹ ਕੱਢ ਲਿਆ ਆਪਾਂ ਡੋਂਗੇ 'ਚ। ਕੁਛ ਹੁਣ ਇਹਨਾਂ ਨੂੰ ਸਵਾਦ ਵਿਖਾਉਂਦੇ ਆ। ਥੋੜ੍ਹਾ ਜਿਹਾ ਜ਼ਿਆਦਾ ਗਲ ਗਿਆ।
ਚਲੋ ਵੇਸਟ ਨਹੀਂ ਕੀਤਾ ਆਪਾਂ, ਬਣਾ ਹੀ ਲਿਆ ਕੁਛ ਨਾ ਕੁਛ।
ਜੀ ਬਿਲਕੁਲ।
ਕਿਵੇਂ?
ਖੱਟ ਮਿੱਠਾ ਬਹੁਤ ਸਵਾਦ।
ਮਿੱਠਾ ਬਹੁਤ ਸਵਾਦ।
ਖੱਟ ਮਿੱਠਾ।
ਖੱਟ ਮਿੱਠਾ।
ਇਮਲੀ ਵਾਂਗੂ।
ਨਹੀਂ ਨਹੀਂ, ਉਤਰਾ ਹੀ ਉਹਨੂੰ ਸਟਾਰਟ ਕਰਦੇ ਹੁੰਦੇ ਆ। ਤਾਂ ਕਰਕੇ ਆ ਸਟਾਰਟ ਕਰਦੇ ਹੁੰਦੇ ਰੋਜ਼ ਉਹਨੂੰ ਮਾੜਾ ਜਿਹਾ।
ਉਹ ਵਿਚਾਰੇ ਕਹਿੰਦੇ ਕਿ ਵੀ ਉਹਨੂੰ ਨਾ ਉਹ ਠੰਡ ਲੱਗ ਜਾਂਦੀ ਆ ਗਰਮੀਆਂ 'ਚ ਵੀ।
ਹਾਂ ਵਾਕਈ।
ਕਹਿੰਦੇ ਫਿਰ ਉਹਦੀ ਰਜਾਈ ਗਿਆਰਾਂ ਬਾਰਾਂ ਵਜੇ ਉਤਰਦੀ ਆ।
ਲਓ ਜੀ, ਆ ਗਏ ਪਾਪਾ ਸ਼੍ਰੀ।
ਹਾਂਜੀ, ਕੀ ਬਣਾਇਆ?
ਆਓ ਜੀ, ਇੱਧਰ ਆਓ।
ਇੱਧਰ ਤੇ ਵਿਚਾਰਾ ਪ- ਪੁਦੀਨਾ ਵੀ ਪੁਦੀਨਾ ਵੀ ਵਿਚਾਰਾ ਹੁਣ ਤੇ ਕੁਮਲਾ ਗਿਆ ਵਿਚਾਰੇ ਨੇ, ਲੱਕ ਟੁੱਟ ਗਿਆ ਉਹਦਾ।
ਕੀ ਹੈ ਇਹ?
ਪੁਦੀਨੇ ਦਾ ਵੀ ਲੱਕ ਟੁੱਟ ਗਿਆ ਕਹਿੰਦੇ।
ਪੀ ਕੇ ਦੱਸੋ ਕੀ ਆ ਇਹ ਹੋਮਮੇਡ ਫਰੂਟੀ। ਕਲਰ ਤੇ ਨਾ ਜਾਇਓ ਤੁਸੀਂ ਵੀ ਕਲਰ ਨਹੀਂ ਆ ਉੱਧਰ, ਸਵਾਦ ਵੇਖੋ ਤੁਸੀਂ।
ਨਹੀਂ, ਕਲਰ ਕਲਰ ਤੇ ਨਹੀਂ ਜਾਂਦੇ ਅਸੀਂ।
ਕਲਰ ਤੇ ਨਹੀਂ ਜਾਂਦੇ, ਸਵਾਦ ਦੱਸੋ ਤੁਸੀਂ।
ਬਹੁਤ ਵਧੀਆ।
ਵਾਹ, ਉਧਰ ਰਹੀ ਮੁਰੱਬਾ ਵੀ ਲਾਗੇ ਬਣਾਇਆ, ਉਹਦੇ ਵੀ ਟੈਸਟ ਕਰੋ ਉਹ ਕੀ ਆ। ਮੈਂ ਕਿਹਾ ਅਸੀਂ ਆ ਵੱਢ ਦੇਣਾ ਹੁਣ, ਰਹਿਣ ਨਹੀਂ ਦੇਣਾ ਇਹਨੂੰ, ਵੱਢ ਕੇ ਛੱਡਣਾ ਹੁਣ ਇਹਨੂੰ। ਪਰ ਜਾਂਦੇ ਜਾਂਦੇ ਵੀ ਤਿੰਨ ਰੈਸਪੀ, ਤਿੰਨ ਰੈਸਪੀਆਂ ਤੇ ਨਹੀਂ ਮੈਂ ਬਣਾਈਆਂ, ਮਤਲਬ ਕਿ ਉਸ ਤਰ੍ਹਾਂ ਮੈਂ ਬਣਾ ਲਈਆਂ, ਵੀਡੀਓ ਨਹੀਂ ਬਣਾਈਆਂ, ਰੈਸਪੀਆਂ ਤੇ ਬਣ ਗਈਆਂ ਵੀ। ਵੀਡੀਓ ਤੋਂ ਬਗੈਰ ਤਿੰਨ ਚੀਜ਼ਾਂ ਬਣਾ ਲਈਆਂ ਸੀ। ਹੁਣ ਮੁਰੱਬਾ ਵੀ ਖਾ ਕੇ ਵੇਖ ਲਓ, ਮੁਰੱਬਾ ਥੋੜਾ ਜਿਹਾ ਗਲ ਜ਼ਿਆਦਾ ਗਿਆ।
ਮੈਂ ਜੂਠਾ ਨਹੀਂ ਕਰਦਾ ਪਹਿਲਾਂ।
ਮੈਂ ਵੀ ਨਹੀਂ ਏਦਾਂ ਹੀ ਕੀਤਾ ਆ ਮੈਂ ਵੀ।
ਨਹੀਂ, ਜੂਠਾ ਕਰ ਲਈ ਕਰਨਾ ਹੈ, ਉੱਤੇ ਉੱਤੇ ਵੀ ਵੱਖਰੀ ਪਲੇਟ 'ਚ ਪਾ ਕੇ ਖਾ ਲਓ। ਹੂੰ, ਸਵਾਦ।
ਠੀਕ ਹੈ।
ਠੀਕ ਆ, ਗਲ ਗਿਆ ਨਾ ਥੋੜਾ ਜ਼ਿਆਦਾ।
ਹਾਂਜੀ, ਗਲ ਗਿਆ।
ਇਹਨੂੰ ਜੇ ਮੈਂ ਕਰਦਾ ਨਾ ਫੇਂਦਾ ਤੇ ਇਹ ਤੇ ਬਣ ਜਾਣਾ ਆ
ਹਾਂਜੀ।
ਚਟਨੀ ਬਣ ਜੂਗੀ।
ਸੌਸ, ਸੌਸ ਬਣ ਜਾਣੀ, ਉਹ ਨਹੀਂ ਜੈਮ, ਜੈਮ ਬਣ ਜਾਣਾ ਫਿਰ।
ਚਟਨੀ ਬਣ ਜੂਗੀ, ਪਲੱਸ ਇਹ ਫੁਲਕੇ ਨਾਲ, ਹਾਂ, ਫੁਲਕੇ ਨਾਲ ਖਾਣ ਦਾ ਬੜਾ ਮਜ਼ਾ ਆਉਣਾ।
ਸਬਜ਼ੀ ਤਾਂ ਸਬਜ਼ੀ ਵੀ ਬਣ ਸਕਦੀ ਹੈ, ਪਰ ਮਿੱਠੀ ਆ ਥੋੜ੍ਹੀ ਜਿਹੀ।
ਹਾਂ, ਮਿੱਠਾ ਨਾ।
ਖੱਟ ਮਿੱਠਾ ਹੈ।
ਹੂੰ।